ਦੋਸਤੀ ਉਹਨੂੰ ਪਤਾ ਹੀ, ਉਹਨੂੰ ਬੁਲਾ ਲਾ ਇੱਥੇ।
ਕੋਈ ਗੱਲ ਨਹੀਂ।
ਮੈਨੂੰ ਕਿਹਾ ਸੀ, ਉਹਨੇ ਕਹਿੰਦਾ ਮੈਂ ਲੱਕੀ ਨਾਲ ਆ।
ਕੋਈ ਨਹੀਂ, ਕੋਈ ਨਹੀਂ।
ਆਏ ਲੱਕੀ ਨੂੰ ਪੁੱਛੋ ਵੀ ਲੱਕੀ ਨੂੰ ਪਤਾ ਹੀ ਕਿੱਥੇ ਈ।
ਚੱਲ ਕੋਈ ਹੈਗਾ ਮੁੰਡਾ ਲੱਕੀ, ਉਹਦਾ ਵੀ ਮੈਨੂੰ ਪਤਾ।
ਲੱਕੀ ਨੂੰ ਪੁੱਛ ਲਾ।
ਓਏ ਉਹ ਕੈਮਰੇ ਜਾ ਕੇ ਖਿਲਾਉਣੇ, ਉੱਥੋਂ ਲੱਗ ਹੀ ਜਾਣਾ ਪਤਾ ਕਿੰਨਾ ਨਾਲ ਆ।
ਹਾਏ ਲੱਕੀ ਨੂੰ ਹਾਏ ਲੱਕੀ ਨੂੰ ਪੁੱਛ ਹੁਣੇ।
8:30 ਵਜੇ ਨਿਕਲਿਆ ਇਹ।
ਤੈਨੂੰ ਕਿੰਨੇ ਵਜੇ ਫੋਨ ਕੀਤਾ?
ਕਿੰਨੇ ਵਜੇ ਚੁੱਕਿਆ ਸੀ ਫੋਨ?
ਮੇਰੇ ਫੋਨ ਚ ਆ ਗਈ ਨੰਬਰ, ਮੈਂ ਦੱਸਦੀ।
ਲੱਕੀ ਕੌਣ ਆ? ਦੇ ਨਾਲ
ਲੱਕੀ ਨਾਲ ਆ, ਮੁੰਡੇ ਨਾਲ ਆਪਾਂ ਲੱਕੀ ਨਾਲ ਆ। ਲੱਕੀ ਨੂੰ ਪੁੱਛੋ ਕਿੱਥੇ, ਉਹਨੂੰ ਛੱਡ ਕੇ ਗਿਆ ਸੀ।
ਪਤਾ ਪਤਾ ਆ ਇੱਥੋਂ ਦਾ ਹੀ।
ਮੈਨੂੰ ਬਾਤ ਨਹੀਂ, ਬਾਤ ਨਹੀਂ।
ਫਿਰਦੇ ਮੈਨੂੰ ਪਤਾ, ਕੋਈ ਗੱਲ ਨਹੀਂ।
ਤੇ ਛੱਡ ਕੇ ਗਿਆ ਆ, ਪਤਾ।
ਪੁੱਛ ਲੈ। ਹੈਲੋ ਹੈਲੋ, ਹਾਂਜੀ।
ਕੈਮਰੇ ਕੁਮਰੇ ਸਾਰੇ ਚੈੱਕ ਕਰਵਾ ਦਿਓ।
ਹਾਂ।
ਰਾਤ ਦਾ ਮਾਮਲਾ ਜੀ, ਲੜਕੇ ਨੂੰ, ਵੇਰਕੇ ਦਾ ਲੜਕਾ ਵਾ, ਕਿਰਚਾਂ ਕਰਚਾਂ ਵਗੈਰਾ ਮਾਰੀਆਂ ਉਹਨੂੰ ਤੇ ਸਵੇਰੇ ਹੀ ਪਤਾ ਲੱਗਾ ਵਾ। ਖਾਸ ਕਰਕੇ ਐਮਐਲਏ ਸਾਹਿਬ ਨੂੰ ਵੀ ਦੱਸਿਆ ਗਿਆ ਵਾ, ਡੀਐਸਪੀ ਸਾਹਿਬ ਆਪ ਆਏ ਆ। ਜਿੰਨੇ ਵੀ ਇੱਥੇ ਜੋ ਵੀ ਬਣਦਾ ਉਹ ਕਾਰਵਾਈ ਪੂਰੀ ਕੀਤੀ ਜਾਏਗੀ ਵਧੀਆ ਤਰੀਕੇ ਨਾਲ। ਡੀਐਸਪੀ ਸਰ ਆਪ ਆ ਕੇ, ਐਸਐਚਓ, ਸਾਰੀ ਪੁਲਿਸ ਫੋਰਸ।
ਪਰਿਵਾਰ ਮੈਂਬਰ ਵੱਲੋਂ ਕਿਹਾ ਕਿ ਦੋ ਤਿੰਨ ਬੰਦੇ ਦਾ ਨਾਮ ਵੀ ਲਿੱਤੇ ਗਏ ਆ।
ਵੇਖੋ ਜੀ, ਜੇ ਲਿੱਤੇ ਗਏ ਆ ਤੇ ਪੂਰੀ ਕਾਰਵਾਈ ਕੀਤੀ ਜਾਵੇਗੀ। ਜਿਹੜੇ ਵੀ ਜੋ ਵੀ ਕੁਛ ਆਪਣੇ ਪੁਲਿਸ ਮਹਿਕਮੇ ਵੱਲੋਂ ਵੀ ਸਾਰੇ ਬੰਨੇ ਪੌਣ ਛਾਣ ਕੀਤੀ ਜਾ ਰਹੀ ਹੈ ਤੇ ਜਲਦ ਤੋਂ ਜਲਦ ਇਨਸਾਫ ਮਿਲੂਗਾ ਜੀ।
ਗੱਲ ਦਾ ਤੇ ਪਤਾ ਨਹੀਂ, 8:30 ਵਜੇ ਰੋਟੀ ਖਾ ਕੇ ਤੇ ਮੁੜ ਕੇ ਬਾਹਰ ਨੂੰ ਆ ਗਿਆ ਤੇ ਪਤਾ ਨਹੀਂ ਆ ਹੁਣ ਵਾਕਾ ਹੋ ਗਿਆ।
ਤੁਹਾਡੇ ਸਾਹਮਣੇ ਹੀ ਹੁਣ।
ਕਿੱਥੇ ਰਹਿੰਦਾ ਸੀ, ਕਿੰਨੀ ਉਮਰ ਸੀ ਮੁੰਡੇ ਦੀ?
ਇਹਦੀ 18 ਸਾਲ ਤੇ 3 ਕੁ ਮਹੀਨੇ ਦਾ ਜੀ।
ਅੱਛਾ ਜੀ।
ਹਾਂਜੀ।
ਕੋਈ ਪੁਰਾਣੀ ਰੰਜਿਸ਼ ਵਗੈਰਾ ਦਾ ਕੋਈ ਸਾਹਮਣੇ ਆ?
ਨਹੀਂ।
ਰੰਜਨ ਰੁੰਜ ਦਾ ਕੋਈ ਨਹੀਂ, ਮੁੰਡੇ ਜਿੱਦਾਂ ਲੜ ਲੜ ਪੈਂਦੇ, ਲੜ ਲੜ ਪੈਂਦਾ ਸੀ।
ਤੁਹਾਨੂੰ ਕਿਸ ਤਰ੍ਹਾਂ ਭਾਈ ਪਤਾ ਲੱਗਾ ਕਿ ਇਦਾਂ ਦੀ?
ਇਹ ਹੁਣ ਗੁਰਦੁਆਰੇ ਅਨਾਉਂਸਮੈਂਟ ਹੋਈ ਸੀ ਤੇ ਆਂਦੇ ਵੀ ਸਾਡਾ ਮੁੰਡਾ ਰਾਤ ਦਾ ਨਹੀਂ ਆਇਆ।
ਅੱਛਾ ਜੀ।
ਮੈਂ ਤੇ ਆ ਵੇਖਣਾ ਗਏ ਆ ਦੋਵੇਂ ਭਰਾ। ਅਸੀਂ ਕਿਹਾ ਵੀ ਸਾਡਾ ਮੁੰਡਾ ਜੀ ਰਾਤ ਦਾ ਆਇਆ, ਵੇਖ ਤੇ ਆਈਏ। ਤੇ ਮੈਂ ਤੇ ਆਉਂਦਿਆਂ ਪਛਾਣ ਲਿਆ, ਮੈਂ ਵੀ ਇਹ ਤਾਂ ਬੰਦਾ ਤੇ ਆਪਣਾ ਹੀ ਹੈ।
ਮੌਕੇ ਤੇ ਪੁਲਿਸ ਆਈ ਹੈ?
ਹਾਂਜੀ, ਆ ਵੇਖੋ ਜੀ, ਪੁਲਿਸ ਦੇ
ਪੁਲਿਸ ਨਾਲ ਹੈ ਸਾਡੇ।
ਹੁਣ ਕੀ ਇਨਸਾਫ ਦੀ ਕੀ ਮੰਗ ਕਰਦੇ ਜੀ?
ਇਨਸਾਫ ਇਹੋ ਹੀ ਵੀ ਜੇ ਕੋਈ ਦੋਸ਼ੀ ਆ ਤੇ ਉਹ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਉੱਤੇ ਕਾਰਵਾਈ ਹੋਣੀ ਚਾਹੀਦੀ।
ਸਾਨੂੰ ਇੱਕ ਸੂਚਨਾ ਮਿਲੀ ਵੀ ਇੱਕ ਡੈੱਡ ਬੋਡੀ ਆ ਵੇਰਕੇ ਬਾਹਰ ਸ਼ਮਸ਼ਾਨ ਘਾਟ ਦੇ ਹੱਡੋ ਰੋੜੇ ਲਾਗੇ ਪਈ ਹੈ। ਮੌਕੇ ਤੇ ਪੁੱਜੇ ਆ, ਐਫਐਸਐਲ ਟੀਮ ਬੁਲਾਈ ਹੈ। ਜੋ ਵੀ ਸਰਕਮਸਟੈਂਸ ਸਾਹਮਣੇ ਆਉਣਗੇ, ਉਹਦੇ ਅਕੋਰਡਿੰਗ ਕਾਰਵਾਈ ਕੀਤੀ ਜਾਊਗੀ। ਫਿਲਹਾਲ ਅਸੀਂ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਮੁੰਡੇ ਦੀ ਕਿੰਨੀ ਕੁ ਉਮਰ ਹੈਗੀ ਸੀ?
ਮੁੰਡੇ ਦੀ ਉਮਰ ਕੋਈ ਕਰੀਬ 18 ਕੁ ਸਾਲ ਹੈਗੀ ਹੈ।
ਸਰ, ਕੁਝ ਦੋ ਤਿੰਨ ਬੰਦੇ ਦਾ ਨਾਮ ਵੀ ਲੈਂਦੇ ਪਏ ਉਹਨਾਂ ਦੇ ਪਰਿਵਾਰ।
ਕੋਈ ਗੱਲ ਨਹੀਂ, ਉਹਦੇ ਬਾਰੇ ਚੱਲਾਂਗੇ। ਜੋ ਨੈਕਸਟ ਸਟੈਪ ਸਾਡੇ ਸਾਹਮਣੇ ਆਊਗੇ, ਉਹਦੇ ਅਕੋਰਡਿੰਗ ਕਾਰਵਾਈ ਹੋਊਗੀ।
ਮੈਂ ਚਾਚਾ ਇਹਦਾ। ਇਹਦਾ ਨਾਮ ਨਮਤੇਜ ਸਿੰਘ ਸੀਗਾ। ਤੇ ਮਤਲਬ 8:30 ਵਜੇ, 9 ਵਜੇ ਰੋਟੀ ਖਾ ਕੇ ਘਰੋਂ ਤੇ ਬਾਹਰ ਆ ਗਿਆ। ਉਹਦੇ ਬਾਅਦ ਸਾਨੂੰ ਸਵੇਰੇ ਪਤਾ ਲੱਗਾ ਗੁਰਦੁਆਰਾ ਸਾਹਿਬ ਤੋਂ। ਫਿਰ ਆ ਕੇ ਦੇਖਿਆ ਤੇ ਪਛਾਣ ਲਿਆ ਸਾਡਾ ਮੁੰਡਾ ਸੀਗਾ।
ਸਰ, ਕੋਈ ਪੁਰਾਣੀ
ਦੁਸ਼ਮਣੀ ਕੋਈ ਪੁਰਾਣੀ?
ਨਹੀਂ, ਦੁਸ਼ਮਣੀ ਕੀ ਹੋਣੀ ਆ, ਬੱਚਾ ਛੋਟਾ ਜਿਹਾ।
ਅੱਛਾ।
ਤੁਹਾਨੂੰ ਕੀ ਲੱਗਦਾ ਜਿਹਨੇ ਕੀਤਾ ਕਤਲ?
ਸਾਨੂੰ ਤਾਂ ਇੰਜ ਲੱਗਦਾ ਡੈਥ ਕੀਤੀ ਕਿਸੇ ਨੇ ਇਹਦੀ, ਕਤਲ ਕੀਤਾ ਇਹਦਾ।
ਮੈਨੂੰ ਹੁਣ ਪਤਾ ਲੱਗਾ ਵਾ ਵੀ ਇਸ ਤਰ੍ਹਾਂ ਕਿ ਇਹਦੇ ਮਤਲਬ ਡੈਥ ਹੋਈ ਆ ਤੇ ਮੈਂ ਦੇਖਣ ਆਇਆ ਤੇ ਜੋ ਵੇਖਣ ਨੂੰ ਲੱਗਾ ਇਹ ਡੈਥ ਕੀਤੀ ਗਈ ਲੱਗਦੀ ਹੈ। ਹਾਂ, ਇਹ ਨਾ ਇਹ ਕਿ ਜਿਵੇਂ ਕਿਸੇ ਨੇ ਮਾਰ ਕੇ ਸੁੱਟਿਆ ਇੱਥੇ।
ਇਹ ਕਿਹੜਾ ਇਲਾਕਾ ਹੈਗਾ ਜੀ ਵੇਰਕੇ ਦਾ, ਕਿਹੜੇ ਇਲਾਕੇ ਦੇ ਵਿੱਚ?
ਇਹ ਵੇਰਕਾ ਪੱਤੀ ਬੱਗੇ ਵਾਲੀ ਤੋਂ ਬੇਟਾ ਜਿਹੜਾ ਇਹਨਾਂ ਦਾ ਮੇਛੀ ਦਾ।
ਹਾਂਜੀ।
ਬੱਗੇ ਵਾਲੀ ਵਾਦੀ ਆ।
ਕਿੰਨੀ ਕੁ ਉਮਰ ਸੀ ਜੀ ਮੁੰਡੇ ਦੀ?
ਇਹਦੇ 18 ਕੁ ਸਾਲ ਦੇ ਕਰੀਬ ਹੋਣਾ ਵਾ। ਤੇ ਮੈਨੂੰ ਤੇ ਵੇਖੇ ਨੇ ਬੜੀ ਦੇਰ ਹੋ ਗਏ, ਪਤਾ ਨਹੀਂ ਇਹਨਾਂ ਕੋ ਰਿਸ਼ਤੇ ਰੁਸ਼ਤੇਦਾਰਾਂ ਕੋ ਵਿਚਾਰਿਆਂ ਨੇ ਘੱਲਿਆ ਸੀ।
ਹੁਣ ਕੀ ਮੰਗ ਕੀ ਕਰਦੇ ਹੋ ਜੀ ਇਹਦੇ?
ਨਹੀਂ ਦੇਖੋ ਜੀ, ਇਹ ਸਰਕਾਰ ਪੂਰੀ ਇਹਦੇ ਤੇ ਧਿਆਨ ਦਿਵਾਵਾਂਗੇ, ਅਸੀਂ ਕਰਾਂਗੇ ਬੇਨਤੀ ਐਮਐਲਏ ਸਾਹਿਬ ਉਹਨਾਂ ਨੂੰ।
ਸਰ, ਜਿਹੜਾ ਵੀ ਦੋਸ਼ੀ ਹੋਏਗਾ ਤੇ?
ਹਾਂ, ਜਿਹੜਾ ਦੋਸ਼ੀ ਹੋਵੇਗਾ ਉਹਦੇ ਤੇ ਕਾਰਵਾਈ ਕਰਵਾਵਾਂਗੇ ਹੀ।